ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਪੰਜਾਬ ਆਮਦ ਨੂੰ ਦੇਖਦਿਆਂ ਕਿਸਾਨ ਜਥੇਬੰਦੀਆਂ ਉਨ੍ਹਾਂ ਦੇ ਵਿਰੋਧ ਲਈ ਰਣਨੀਤੀਆਂ ਬਣਾਉਣ ਵਿੱਚ ਜੁਟੀਆਂ ਹੋਈਆਂ ਹਨ। ਸੰਯੁਕਤ ਕਿਸਾਨ ਮੋਰਚਾ ਵੱਲੋਂ ਅੱਜ ਲੁਧਿਆਣਾ ਦੇ ਕਸਬਾ ਜਗਰਾਉਂ ਦੀ ਦਾਣਾ ਮੰਡੀ ਵਿੱਚ ਕਿਸਾਨ ਮਜ਼ਦੂਰ ਮਹਾਪੰਚਾਇਤ ਬੁਲਾਈ ਗਈ। ਮਹਾਪੰਚਾਇਤ ਵਿੱਚ ਕਿਸਾਨ ਆਗੂਆਂ ਨੇ ਦੱਸਿਆ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਅਮਿਤ ਸ਼ਾਹ ਕੁਝ ਦਿਨਾਂ ਵਿੱਚ ਪੰਜਾਬ ਆ ਰਹੇ ਹਨ। ਇਨ੍ਹਾਂ ਆਗੂਆਂ ਦਾ ਵਿਰੋਧ ਕਿਵੇਂ ਕਰਨਾ ਹੈ, ਇਸ ਬਾਰੇ ਮਹਾਪੰਚਾਇਤ ਵਿੱਚ ਰਣਨੀਤੀ ਬਣਾਈ ਜਾਵੇਗੀ। ਇਸ ਮਹਾਰੈਲੀ ਵਿੱਚ ਜਾਣੋ ਹੋਰ ਜਥੇਬੰਦੀਆਂ ਵੱਲੋਂ ਕੀ ਫੈਸਲੇ ਲਏ ਗਏ। ਜਗਰੂਪ ਸੋਹੀ, ਕਮਲ ਅਖਾੜਾ ਅਤੇ ਵਿਕਾਸ ਮਠਾੜੂ ਦੀ ਵਿਸ਼ੇਸ਼ ਰਿਪੋਰਟ।
ਅੱਜ ਆਪਾਂ ਇਹ ਜਿਹੜਾ ਵਿਰੋਧ ਆ, ਇੱਥੇ ਕਿਸਾਨ ਪੰਚਾਇਤ ਰੱਖੀ ਆ, ਰੱਖੀ ਕਿਉਂ ਗਈ ਆ? ਆਪਾਂ ਬੀਜੇਪੀ ਦੀ ਲਗਾਤਾਰ ਵਿਰੋਧਤਾ ਕਰ ਰਹੇ ਆ, ਕਰ ਤਾਂ ਵੀ ਰਹੇ ਆ ਵੀ ਜਿਹੜੀਆਂ ਮੰਗਾਂ ਨਹੀਂ ਕੀਤੀ, ਜਿਹੜੀਆਂ ਮੌਜੂਦੀ ਮੰਗਾਂ ਨੇ ਉਹ ਅਲੱਗ ਆ, ਜਿਹੜੀਆਂ ਮੰਨੀਆਂ ਹੋਈਆਂ ਨੇ ਉਹਨਾਂ ਤੇ ਅੱਜ ਤੱਕ ਕੋਈ ਬਿਆਨ ਨਹੀਂ ਦਿੱਤਾ। ਲੰਬੇ ਸਮੇਂ ਤੋਂ ਆਪਾਂ ਤਕਰੀਬਨ 2-2.5 ਸਾਲ ਤੋਂ ਉਸ ਨੂੰ ਉਡੀਕ ਕਰ ਰਹੇ ਸੀ ਕਿ ਸਾਡੀ ਕੋਈ ਨਾ ਕੋਈ ਇਹ ਰਾਹ ਦੇਣ, ਪਰ ਜੇ ਅੱਜ ਤੱਕ ਬੀਜੇਪੀ ਸਰਕਾਰ ਨੇ, ਮੋਦੀ ਸ਼ਾਸਨ ਨੇ ਅੱਜ ਤੱਕ ਉਹਦਾ ਕੋਈ ਜਵਾਬ ਨਹੀਂ ਦਿੱਤਾ। ਤੇ ਅੱਜ ਜੇ ਆਪਣੇ ਵਿਹੜੇ, ਆਪਣੇ ਸ਼ਹਿਰ, ਆਪਣੇ ਪਿੰਡ
ਕੀ ਸਾਬਤ ਹੋਈ ਆ। ਇੱਕ ਇਹ ਗੱਲ ਆ। ਦੂਜਾ, ਜਿਹੜੀ ਮੋਦੀ ਹਕੂਮਤ ਹੈ, ਇਹ ਖਾਸ ਕਰਕੇ ਦਲਿਤਾਂ ਤੇ ਔਰਤਾਂ ਦੀ ਵੱਡੀ ਦੁਸ਼ਮਣ ਹੈ। ਮੈਂ ਇਹ ਸਬੂਤ ਦੇਵਾਂਗਾ, ਆ ਸਾਡੀਆਂ ਪਹਿਲਵਾਨ ਕੁੜੀਆਂ ਜਿਹੜੀਆਂ ਸਾਡੇ ਹਿੰਦੁਸਤਾਨ ਦੀ ਸ਼ਾਨ ਸੀ।
ਭਈ ਜਦੋਂ ਆਉਂਦਾ ਹੈ, ਤੁਹਾਨੂੰ ਪੰਜਾਬ ਦੀ ਮਿੱਟੀ ਦੀ ਸਹੁੰ, ਉੱਥੇ ਨਾ ਜਾਇਓ, ਕਿਉਂਕਿ ਇਹ ਸਿਰਫ ਕਿਸਾਨਾਂ, ਮਜ਼ਦੂਰਾਂ ਦਾ, ਮੁਲਾਜ਼ਮਾਂ ਦਾ ਸਵਾਲ ਨਹੀਂ, ਟੋਟਲ ਕਾਰਪੋਰੇਟ ਨੀਤੀਆਂ ਦੇ ਵਿਰੋਧ ਦਾ ਸਵਾਲ ਹੈ। ਅੱਜ ਅਸੀਂ ਦੁਹਾਈ ਪਾਉਂਦੇ ਹਾਂ, ਕੱਲ੍ਹ ਨੂੰ ਵੱਡੇ ਵੱਡੇ ਮਾਲ ਖੋਲ੍ਹ ਕੇ ਉਹਨੇ ਤੁਹਾਨੂੰ ਵੀ ਚੱਲਦੇ ਕਰ ਦੇਣੇ। ਔਰ ਮੈਂ ਇੱਥੇ ਅਖੀਰ ਦੀ ਇੱਕ ਗੱਲ ਹੋਰ ਕਹਿਣੀ ਚਾਹਾਂਗਾ। ਬਹੁਤ ਸਾਰੀਆਂ ਸਮੱਸਿਆਵਾਂ ਖੜੀਆਂ ਕੀਤੀਆਂ ਜਾ ਰਹੀਆਂ ਤੁਹਾਡੇ ਲਈ ਭਵਿੱਖ ਲਈ, ਤੁਹਾਡੇ ਪਾਣੀਆਂ ਦੇ ਵਿੱਚ ਗੜਬੜ ਕਰਨ ਲਈ। ਕੁਝ ਪਟਵਾਰੀ ਸਾਡੇ ਭਰਾ ਉਹ ਅੜੇ ਨੇ, ਉਹਦਾ ਵੀ ਅਸੀਂ ਸੋਚਾਂਗੇ, ਮੋਰਚਾ ਲਾਵਾਂਗੇ। ਤੇ ਨਾਲ ਇਹ ਵੀ ਹੈ, ਗ੍ਰੀਨ ਐਨਰਜੀ ਇੰਡਸਟਰੀ ਲਾਉਣ ਦੇ ਨਾਂ ਤੇ ਪੰਜਾਬ 'ਚ 45 ਜਗ੍ਹਾ ਤੇ ਪਲਾਂਟ ਲਾਏ ਜਾ ਰਹੇ ਨੇ। ਪੰਜਾਬ ਵਿੱਚ ਵੱਖ-ਵੱਖ ਥਾਵਾਂ ਤੇ 45 ਗ੍ਰੀਨ ਐਨਰਜੀ ਦੇ ਨਾਂ ਤੇ ਯੂਨਿਟ ਲਾਏ ਜਾ ਰਹੇ ਨੇ। ਮੈਂ ਵਾਰਨ ਕਰਦਾ ਇੱਥੇ ਦੀ ਸਰਕਾਰ ਨੂੰ, ਤੁਸੀਂ ਬਿਨਾਂ ਸੋਚੇ ਸਮਝੇ, ਅਰੇ ਸਾਡਾ ਜੀਰਾ ਫੈਕਟਰੀ ਤੋਂ ਖਹਿੜਾ ਛੁੱਟਿਆ ਨਹੀਂ, ਤੁਸੀਂ ਹੋਰ ਇਹੋ ਜਿਹੀਆਂ ਫੈਕਟਰੀਆਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ। ਇਹਦਾ ਡਟ ਕੇ ਵਿਰੋਧ ਹੋਏਗਾ। ਇਹ ਤਾਂ ਇਹਨਾਂ ਨੂੰ ਵਾਪਸ ਲੈ ਲਓ ਆਪਣੇ ਜਿਹੜੇ ਲਾਇਸੈਂਸ ਜਾਰੀ ਕੀਤੇ ਹੈ। ਅਸੀਂ ਇਹ ਪਿੰਡਾਂ ਵਿੱਚ ਸਾਨੂੰ ਪਰੇਸ਼ਾਨ ਕਰਨ ਵਾਲੀ ਇੰਡਸਟਰੀ ਕਿਸੇ ਕੀਮਤ ਤੇ ਨਹੀਂ ਲੱਗਣ ਦਿਆਂਗੇ। ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਫੇਰ ਅਖੀਰ ਤੇ ਅਪੀਲ ਕਰਦਾ ਕਿ ਭਰਾਵੋ, ਵਿਰੋਧ ਕਰਨਾ ਹੈ, ਸ਼ਾਂਤਮਈ ਰਹਿ ਕੇ ਕਰਨਾ ਹੈ, ਵਾਇਲੈਂਟ ਬਿਲਕੁਲ ਨਹੀਂ ਹੋਣਾ। ਸਾਡੀ ਇਹ ਕਮਾਈ ਹੈ, ਅਸੀਂ ਸ਼ਾਂਤਮਈ।
ਇਸ ਤੋਂ ਬਾਅਦ ਜਿਹੜੀ ਅਗਲੀ ਸਟੇਜ ਦੀ ਕਾਰਵਾਈ ਹੈ, ਮੁਕੇਸ਼ ਚੰਦਰ ਸਿੰਘ ਰਾਜੇਵਾਲ, ਰਵਨੀਤ ਸਿੰਘ ਬਰਾੜ ਇਹ ਕਰਨਗੇ। ਆਓ ਜੀ।
ਸਾਥੀਓ, ਇੱਕ ਜ਼ਰੂਰੀ ਬੇਨਤੀ ਆ। ਪਹਿਲਾਂ ਇੱਕ ਤਾਂ ਕਈਆਂ ਦੀ ਸ਼ਿਕਾਇਤ ਆਈ ਆ ਵੀ ਪਰਸ ਨਿਕਲ ਰਹੇ ਆ, ਥੋੜਾ ਜਿਹਾ ਇੱਧਰ ਧਿਆਨ ਦਿਓ। ਦੂਜਾ ਵੀਰੋ, ਆਪਣੇ ਕੁਝ ਬੁਲਾਰੇ ਜਿਹੜੇ ਆ ਉਹ ਬੋਲਣ ਤੋਂ ਰਹਿ ਗਏ ਆ। ਦੇਖੋ, ਆਪਾਂ ਇੰਨੇ ਜ਼ਰੂਰੀ ਕੰਮ ਛੱਡ ਕੇ ਸਭ ਤੋਂ ਵੱਡਾ ਜ਼ਰੂਰੀ ਕੰਮ ਕਰਨ ਆਏ ਆ। ਸੋ ਮੇਰੀ ਬੇਨਤੀ ਆ, ਅਸੀਂ ਵੀ ਦੇਖਦੇ ਆ ਗਰਮੀ ਦੇ ਮੌਸਮ ਨੂੰ ਦੇਖਦੇ ਹੋਏ ਸਟੇਜ ਦੀ ਕਾਰਵਾਈ ਜਿਹੜੀ ਛੇਤੀ ਤੋਂ ਛੇਤੀ ਜਿਹੜੀ ਆ ਇਹਨੂੰ ਆਪਾਂ ਸਮਾਪਤੀ ਵੱਲ ਲੈ ਜਾਈਏ। ਸੋ ਸਾਰਿਆਂ ਨੂੰ ਬੇਨਤੀ ਆ, ਆਪਣੇ ਲੰਗਰ ਦਾ ਵੀ ਪ੍ਰਬੰਧ ਆ, ਥੋੜਾ ਜਿਹਾ ਸਮਾਂ ਹੋਰ ਕੋਆਪਰੇਟ ਕਰੋ ਤੇ ਬੈਠ ਕੇ ਜਿਹੜੇ ਸਾਡੇ ਆਗੂ ਰਹਿੰਦੇ ਉਹਨਾਂ।
ਨੂੰ ਸ਼ਹੀਦ ਕੀਤਾ, ਦੁਸ਼ਮਣਾਂ ਵਾਂਗ ਸਾਡੇ ਉੱਤੇ ਟੀਅਰ ਗੈਸ ਛੱਡੀ ਗਈ, ਗੋਲੀਆਂ ਚਲਾਈਆਂ ਗਈਆਂ। ਇਹਦੇ ਵਿਰੋਧ ਵਿੱਚ ਕੁਝ ਸਵਾਲ ਕੀਤੇ ਤੁਸੀਂ ਸਾਰੇ। ਸਾਡੇ ਸਾਥੀ, ਸਾਡੇ ਕਿਸਾਨ ਭਰਾ, ਮਜ਼ਦੂਰ ਭਰਾ ਭਾਜਪਾ ਦਾ ਵਿਰੋਧ ਕਰਨ ਲਈ ਜਦੋਂ ਸਮਾਨ ਲੈ ਕੇ ਜਾਂਦੇ ਨੇ ਤਾਂ ਮੈਂ ਦੇਖਿਆ, ਮੈਂ ਇਲੈਕਸ਼ਨ ਕਮਿਸ਼ਨ ਨੂੰ ਇੱਕ ਗੱਲ ਕਹੀ ਸੀ। ਮੈਂ ਕਿਹਾ ਸੀ ਵੀ ਸਾਡਾ ਟਰੈਕ ਰਿਕਾਰਡ ਆ, ਅਸੀਂ ਹਮੇਸ਼ਾ ਸ਼ਾਂਤਮਈ ਰਹਿੰਦੇ ਹਾਂ, ਅਸੀਂ ਹੁਣ ਵੀ ਸ਼ਾਂਤਮਈ ਰਹਾਂਗੇ। ਪਰ ਆ ਭਾਜਪਾਈਆਂ ਨੂੰ, ਕਿ ਮੈਂ ਤਾਂ ਭਾਜਪਾ ਦਾ ਮੰਨਦਾ ਨਹੀਂ, ਤਾਂ ਹਾਈਬ੍ਰਿਡ ਹੋ ਗਈ। ਇਹਦੇ 'ਚ ਕਾਂਗਰਸੀ ਵੀ ਨੇ, ਅਕਾਲੀ ਵੀ ਨੇ, aamadmiparty ਵਾਲੇ ਨੇ, ਸਾਰਾ ਮਿਕਸ ਬਰੀਡ ਹੋ ਗਈ। ਉਸ ਭਾਜਪਾ ਦੇ ਲੋਕਾਂ ਨੂੰ ਜਿਹੜੇ ਆਪਣੇ ਆਪ ਨੂੰ ਹੁਕਮਰਾਨ ਸਮਝਦੇ ਸੀ, ਉਹਨਾਂ ਨੂੰ ਇਹ ਹਜ਼ਮ ਨਹੀਂ ਹੁੰਦਾ ਜਦੋਂ ਸਾਡੇ ਲੋਕ ਸਵਾਲ ਕਰਨ ਲਈ ਖੜੇ ਹੁੰਦੇ ਆ। ਇਹਨਾਂ ਦੀ ਇੱਛਾ ਹੁੰਦੀ ਹੈ ਵੀ ਮਿੱਟੀ ਪਾ ਕੇ ਨਿਕਲ ਜਾਈਏ ਤੇ ਅਸੀਂ ਅੱਗੇ ਹੋ ਕੇ ਰੋਕਦੇ ਹਾਂ, ਸਾਡੇ ਸਵਾਲਾਂ ਦੇ ਜਵਾਬ ਦਿਓ। ਇਹਨਾਂ ਦੇ ਜਿਹੜੇ ਵਰਕਰ ਨੇ, ਜਿਨ੍ਹਾਂ ਨੇ ਵਰਕਰ ਕਹਿੰਦੇ ਆ, ਮੈਂ ਉਹਨਾਂ ਨੂੰ ਕਮਿਸ਼ਨ ਸਾਹਮਣੇ ਕਿਹਾ ਸੀ ਉਹ ਖਰੂਦੀ ਨੇ। ਉਹ ਖਰੂਦੀ ਲੋਕ ਸਾਡੇ ਲੋਕਾਂ ਨਾਲ ਧੱਕਾ ਮੁੱਕੀ ਹੋਣਾ ਸ਼ੁਰੂ ਕਰ ਦਿੰਦੇ ਨੇ ਤੇ ਪੁਲਿਸ ਉਹਨਾਂ ਦੀ ਮਦਦ ਤੇ ਆ ਜਾਂਦੀ ਹੈ। ਔਰ ਬਹੁਤ ਵੱਡੀ ਤੁਸੀਂ ਵਧਾਈ ਦੇ ਪਾਤਰ ਹੋ, ਇੰਨੀ ਪ੍ਰੋਵੋਕੇਸ਼ਨ ਦੇ ਬਾਵਜੂਦ, ਇੰਨਾ ਉਕਸਾਉਣ ਦੇ ਬਾਵਜੂਦ ਅੱਜ ਤੱਕ ਤੁਸੀਂ ਸ਼ਾਂਤਮਈ ਤਰੀਕੇ ਨਾਲ ਵਿਰੋਧ ਕੀਤਾ। ਅਸੀਂ ਅੱਜ ਵੀ ਇਹ ਫੈਸਲਾ ਕੀਤਾ ਹੈ, ਮੈਂ ਇੱਥੋਂ ਐਲਾਨ ਕਰਦਾ, ਪ੍ਰਧਾਨ ਮੰਤਰੀ ਆ ਰਹੇ ਇੱਥੇ ਪੰਜਾਬ ਦੇ ਦੌਰੇ ਤੇ, ਅਸੀਂ ਚਾਹੁੰਦੇ ਹਾਂ ਉਹ ਸਾਡੇ ਸਵਾਲਾਂ ਦੇ ਜਵਾਬ ਦੇਵੇ। ਉਹਨਾਂ ਦੇ ਪੰਜਾਬ ਦੇ ਪ੍ਰਧਾਨ ਨੇ ਜਵਾਬ ਦੇਣ ਦੀ ਕੋਸ਼ਿਸ਼ ਕੀਤੀ, ਇੱਕ ਵੀ ਸਵਾਲ ਦਾ ਜਵਾਬ ਉਹ ਨਹੀਂ ਦੇ ਸਕਿਆ। ਇਹ ਉੱਧਰ ਟਾਲਣ ਦੀ ਕੋਸ਼ਿਸ਼ ਕੀਤੀ। ਉਹਨਾਂ ਦੇ ਉਮੀਦਵਾਰ ਜਦੋਂ ਬੁਖਲਾਏ ਹੋਏ ਸਾਡੇ ਲਈ ਅਪਸ਼ਬਦ ਬੋਲਦੇ ਨੇ ਤੇ ਮੈਨੂੰ ਅਹਿਸਾਸ ਹੁੰਦਾ ਵੀ ਅਸੀਂ ਸਫਲ ਹੋ ਗਏ ਹਾਂ। ਮੈਨੂੰ ਲੱਗਦਾ ਵੀ ਇਹਨਾਂ ਨੂੰ ਕਸ਼ਟ ਹੋਇਆ, ਤਕਲੀਫ ਹੋਈ ਹੈ, ਇਸ ਕਰਕੇ ਵੀ ਅਸੀਂ ਪੂਰੀ ਸਫਲਤਾ ਨਾਲ ਇਹਨਾਂ ਦਾ ਵਿਰੋਧ ਕੀਤਾ, ਉਹਨਾਂ ਨੂੰ ਹੁਣ ਉਹ ਹਜ਼ਮ ਨਹੀਂ ਹੋ ਰਿਹਾ। ਕੋਈ ਕੁਝ ਬੋਲਦਾ, ਕੋਈ ਕੁਝ ਬੋਲਦਾ ਹੈ। ਹੰਸਰਾਜ ਹੰਸ, ਜੇ ਕੌਮ ਕਹੀਏ ਵੀ ਹੰਸ ਬਣ ਗਿਆ, ਉਹ ਏਦਾਂ ਹੰਸ ਨਹੀਂ ਬਣਦਾ। ਉਹ ਪਹਿਲਾਂ ਹੰਸ ਪਬਲਿਕ ਦਾ ਹੰਸ ਬਣ ਕੇ ਦਿਖਾਵੇ। ਕੋਈ ਇੱਕ ਇੱਥੇ ਲੁਧਿਆਣੇ ਦਾ ਕੈਂਡੀਡੇਟ ਕਿਸੇ ਸਾਨੂੰ ਡਿਬਰੂਗੜ੍ਹ ਦੀਆਂ ਜੇਲ੍ਹਾਂ ਦਿਖਾਉਂਦਾ ਹੈ। ਦਾਦੇ ਦੀ ਕਮਾਈ ਪੈ ਰਹੀ ਹੈ, ਬਟੇਰਾ ਆਇਆ, ਸਾਰੇ ਟੱਬਰ ਨੇ ਮਿਨਿਸਟਰੀ ਦਾ ਆਨੰਦ ਮਾਣ ਲਿਆ। ਹੁਣ ਉਹਨੇ ਕਿਹਾ ਮੈਂ ਭਾਜਪਾ 'ਚ ਜਾ ਕੇ ਛੇਤੀ ਉੱਥੇ ਸੈਂਟਰ 'ਚ ਮਿਨਿਸਟਰ ਬਣੂ। ਅਸੀਂ ਇਹੋ ਜਿਹੇ ਗਿੱਦੜ ਧਮਕੀਆਂ ਤੋਂ ਡਰਨ ਵਾਲੇ ਲੋਕ ਨਹੀਂ। ਅਸੀਂ ਪ੍ਰਧਾਨ ਮੰਤਰੀ ਜਦੋਂ ਆਏਗਾ ਪੰਜਾਬ ਵਿੱਚ, ਮੈਂ ਸਪਸ਼ਟ ਐਲਾਨ ਕਰਦਾ ਸੀ, ਕਾਲੀ ਝੰਡੀਆਂ ਲੈ ਕੇ ਡਟ ਕੇ ਵਿਰੋਧ ਕਰਾਂਗੇ। ਕਿਸਾਨ ਮਜ਼ਦੂਰ ਸਾਰੇ ਡਟ ਕੇ ਆਪਣੇ ਨਾਲ ਝੰਡੇ ਲੈ ਕੇ ਸ਼ਾਂਤਮਈ ਰਹਿ ਕੇ, ਪੂਰਾ ਇਹ ਪਹਿਲੀ ਕੰਡੀਸ਼ਨ ਹੈ ਸਾਡੇ ਲਈ, ਸ਼ਾਂਤਮਈ ਰਹਿ ਕੇ ਅਸੀਂ ਉਹਦਾ ਵਿਰੋਧ ਕਰਾਂਗੇ। ਜਾਂ ਉਹ ਸਾਡਾ ਖੜ ਕੇ ਸਾਡੇ ਸਵਾਲਾਂ ਦੇ ਜਵਾਬ ਦੇ ਕੇ ਜਾਵੇ। ਮੈਨੂੰ ਪਤਾ ਹੈ ਕਿ ਇੱਥੇ ਦੇ ਐਡਮਿਨਿਸਟ੍ਰੇਸ਼ਨ 'ਚ ਕੋਈ ਹਿੰਮਤ ਨਹੀਂ ਉਹਨੂੰ ਕਹਿ ਸਕੇ ਵੀ ਕਿਸਾਨਾਂ ਦੇ ਸਵਾਲਾਂ ਦੇ ਜਵਾਬ ਦਿਓ, ਤੇ ਨਾ ਉਹਦੇ 'ਚ ਹਿੰਮਤ ਹੈ। ਜਿਸ ਬੰਦੇ ਨੇ 10 ਸਾਲਾਂ ਵਿੱਚ ਇੱਕ ਵਾਰੀ ਵੀ ਪ੍ਰੈਸ ਦੇ ਸਾਹਮਣੇ ਨਹੀਂ ਹੋਇਆ, ਉਹ ਬੰਦਾ ਉਹ ਸਾਡੇ ਸਵਾਲਾਂ ਦਾ ਜਵਾਬ ਕਿੱਥੇ ਦੇਵੇਗਾ? ਤਾਨਾਸ਼ਾਹੀ ਵਤੀਰੇ ਦਾ ਧਾਰਨੀ ਪ੍ਰਾਈਮ ਮਿਨਿਸਟਰ ਜਦੋਂ ਇੱਥੇ ਆਏਗਾ ਤਾਂ ਪੰਜਾਬ ਦੇ ਲੋਕ ਡਰ ਆਪਣੇ ਸ਼ਹਿਰਾਂ ਵਿੱਚ।